ਆਪ MLA ਕੁਲਵੰਤ ਬਾਜ਼ੀਗਰ ਦੇ ਖਿਲਾਫ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ। ਐਫ ਆਈ ਆਰ ਦਰਜ ਹੋਈ ਹੈ ਵਿਧਾਇਕ ਦੇ ਖਿਲਾਫ ਤੇ ਉਹਨਾਂ ਦੋਵਾਂ ਪੁੱਤਰਾਂ ਤੇ ਵੀ ਗਾਜ ਡਿੱਗੀ ਹੈ। ਤਾਂ ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸਦੇ ਕਿ ਪਟਿਆਲਾ ਦੇ ਸ਼ੁਤਰਾਨਾ ਤੋਂ ਆਪ ਵਿਧਾਇਕ ਦੇ ਉੱਤੇ ਐਫ ਆਈ ਆਰ ਦਰਜ ਹੋਈ ਹੈ। ਹਰਿਆਣਾ ਦੇ ਕੈਥਲ ਦੇ ਵਿੱਚ ਦੱਸਦੇ ਕਿ ਇਹ ਐਫ ਆਈ ਆਰ ਹੋਈ ਹੈ। ਇੱਕ ਡਾਕਟਰ ਜਿਸ ਦਾ ਨਾਮ ਗੁਰਚਰਨ ਦੱਸਿਆ ਜਾ ਰਿਹਾ, ਉਸ ਦੇ ਵੱਲੋਂ ਇਹ ਐਫ ਆਈ ਆਰ ਕਰਵਾਈ ਗਈ ਹੈ। ਮਾਮਲਾ ਹੈ ਕੁੱਟਮਾਰ ਦਾ। ਦਰਅਸਲ ਇੱਥੇ ਇਲਜ਼ਾਮ ਲੱਗੇ ਨੇ ਆਪ ਵਿਧਾਇਕ ਕੁਲਵੰਤ ਬਾਜ਼ੀਗਰ ਤੇ ਉਹਨਾਂ ਦੋਵਾਂ ਪੁੱਤਰਾਂ ਦੇ ਉੱਤੇ ਕਿ ਇਹਨਾਂ ਦੇ ਵੱਲੋਂ ਜੋ ਹੈ ਗੁਰਚਰਨ, ਜੋ ਕਿ ਡਾਕਟਰ ਹੈ, ਉਸ ਨੂੰ ਕਿਡਨੈਪ ਕਰਵਾਇਆ ਗਿਆ, ਅਗਵਾ ਕਰਵਾਇਆ ਗਿਆ ਤੇ ਉਸ ਤੋਂ ਬਾਅਦ ਉਸ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ, ਦੋਵਾਂ ਲੱਤਾਂ ਉਸ ਦੀਆਂ ਤੋੜ ਦਿੱਤੀਆਂ ਗਈਆਂ। ਤਾਂ ਇਹ ਇਲਜ਼ਾਮ ਪੀੜਤ ਦੇ ਵੱਲੋਂ ਆਪ ਵਿਧਾਇਕ ਦੇ ਉੱਤੇ ਲਗਾਏ ਗਏ ਨੇ, ਜਿਸ ਤੋਂ ਬਾਅਦ ਕੈਥਲ ਦੇ ਵਿੱਚ ਦੱਸੇ ਕਿ ਥਾਣੇ ਦੇ ਵਿੱਚ ਇਹ ਮਾਮਲਾ ਦਰਜ ਹੋ ਚੁੱਕਿਆ ਹੈ। ਐਫ ਆਈ ਆਰ ਦਰਜ ਕਰ ਲਈ ਗਈ ਹੈ ਆਪ ਐਮਐਲਏ ਖਿਲਾਫ, ਉਹਨਾਂ ਦੇ ਦੋਵਾਂ ਪੁੱਤਰਾਂ ਦੇ ਖਿਲਾਫ ਤੇ ਨਾਲ ਹੀ ਨਾਲ ਹੋਰ ਵੀ ਅੱਠ ਜਾਣੇ ਜੋ ਹੈ ਇਸ ਕੇਸ ਦੇ ਵਿੱਚ ਰਗੜੇ ਗਏ ਨੇ। ਗਿਆਰਾਂ ਲੋਕਾਂ ਖਿਲਾਫ ਕੁੱਲ ਦੱਸਦੇ ਕਿ ਐਫ ਆਈ ਆਰ ਦਰਜ ਹੋਈ ਹੈ। ਸੋ ਇਹ ਵੱਡਾ ਮਾਮਲਾ ਜੋ ਹੈ ਦੱਸਦੇ ਕਿ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਪੰਜਾਬ ਦੀ ਸਿਆਸਤ ਦੇ ਵਿੱਚ ਹਲਚਲ ਵੇਖਣ ਨੂੰ ਮਿਲ ਰਹੀ ਹੈ, ਕਿਉਂਕਿ ਆਪ ਵਿਧਾਇਕ ਦੇ ਉੱਤੇ ਜੋ ਇਹ ਮਾਮਲਾ ਦਰਜ ਹੋਇਆ ਹੈ ਤੇ ਆਪ ਵਿਧਾਇਕ ਕੁਲਵੰਤ ਬਾਜ਼ੀਗਰ ਦੇ ਉੱਤੇ ਜੋ ਹੈ ਇਹ ਗੰਭੀਰ ਇਲਜ਼ਾਮ ਲੱਗੇ ਨੇ। ਕਿਹਾ ਗਿਆ ਹੈ ਪੀੜਤ ਦੇ ਵੱਲੋਂ ਕਿ ਆਪ ਐਮਐਲਏ ਦੇ ਵੱਲੋਂ ਉਹਨਾਂ ਦੇ ਪੁੱਤਰਾਂ ਦੇ ਵੱਲੋਂ ਜੋ ਹੈ ਉਹਨਾਂ ਤੇ ਹਮਲਾ ਕਰਵਾਇਆ ਗਿਆ, ਬੰਦੇ ਭੇਜੇ ਗਏ, ਉਹਨਾਂ ਤੇ ਹਮਲਾ ਕੀਤਾ ਗਿਆ, ਕਾਰ ਦੇ ਵਿੱਚੋਂ ਕੱਢ ਕੇ ਜੋ ਹੈ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਕਿਡਨੈਪ ਕਰ ਲਿਆ ਗਿਆ। ਉਹ ਆਪਣੇ ਦੋਸਤ ਦੇ ਨਾਲ ਜਾ ਰਹੇ ਸੀਗੇ ਤਾਂ ਇਸੇ ਦੌਰਾਨ ਗੱਡੀ ਦੇ ਵਿੱਚ ਕੁਝ ਲੋਕ ਆਂਦੇ ਨੇ, ਬਦਮਾਸ਼ ਆਂਦੇ ਨੇ ਤੇ ਫਿਰ ਗੁਰਚਰਨ ਨੂੰ ਕਿਡਨੈਪ ਕਰ ਲਿਆ ਜਾਂਦਾ ਹੈ। ਉਹਨਾਂ ਨੂੰ ਜਿਹੜਾ ਹੈ ਉਸ ਤੋਂ ਬਾਅਦ ਉਹਨਾਂ ਦੀਆਂ ਲੱਤਾਂ ਤੋੜੀਆਂ ਜਾਂਦੀਆਂ ਨੇ, ਕੁੱਟਮਾਰ ਕੀਤੀ ਜਾਂਦੀ ਹੈ ਬੇਰਹਿਮੀ ਦੇ ਨਾਲ, ਤੇ ਜਿਸ ਤੋਂ ਬਾਅਦ ਦੱਸੇ ਕਿ ਉਸ ਨੂੰ ਛੱਡ ਦਿੱਤਾ ਜਾਂਦਾ ਹੈ। ਤੇ ਇਸ ਮਗਰੋਂ ਜੋ ਹੈ ਪੀੜਤ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਹੈ। ਕੈਥਲ ਦੇ ਦੱਸੇ ਕਿ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕੀਤੀ ਗਈ ਤੇ ਜਿਸ ਤੋਂ ਬਾਅਦ ਹੁਣ ਮੁਸ਼ਕਲਾਂ ਜੋ ਹੈ ਇੱਥੇ ਆਪ ਵਿਧਾਇਕ ਕੁਲਵੰਤ ਬਾਜ਼ੀਗਰ ਦੀਆਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸੋ ਇਹ ਬੜੀ ਹੀ ਅਹਿਮ ਖਬਰ ਹੈ, ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵਿਧਾਇਕ ਦੇ ਦੋਵੇਂ ਪੁੱਤਰਾਂ ਸਣੇ ਕੁੱਲ ਗਿਆਰਾਂ ਲੋਕਾਂ ਤੇ ਇਹ ਪਰਚਾ ਦਰਜ ਹੋਇਆ ਹੈ। ਵਿਧਾਇਕ ਦੀ ਸ਼ਮੂਲੀਅਤ ਇਸ ਦੇ ਵਿੱਚ ਪੀੜਤ ਦੇ ਵੱਲੋਂ ਦੱਸੀ ਗਈ ਹੈ, ਉਹਨਾਂ ਦੇ ਦੋਵਾਂ ਪੁੱਤਰਾਂ ਦੀ ਸ਼ਮੂਲੀਅਤ ਇਸ ਪੀੜਤ ਗੁਰਚਰਨ ਦੇ ਵੱਲੋਂ ਦੱਸੀ ਗਈ ਹੈ ਤੇ ਕਿਹਾ ਗਿਆ ਕਿ ਹੋਰ ਵੀ ਬਦਮਾਸ਼ ਜਿਹੜੇ ਇਹਨਾਂ ਦੇ ਨਾਲ ਮਿਲੇ ਹੋਏ ਸੀ, ਜਿਨ੍ਹਾਂ ਦੇ ਵੱਲੋਂ ਗੁਰਚਰਨ ਦੀ ਕੁੱਟਮਾਰ ਕੀਤੀ ਗਈ। ਤਾਂ ਪੁਲਿਸ ਦੇ ਕੋਲ ਹੁਣ ਮਾਮਲਾ ਪਹੁੰਚ ਚੁੱਕਿਆ ਹੈ। ਪੁਲਿਸ ਨੇ ਕਿਹਾ ਕਿ ਕਾਰਵਾਈ ਕੀਤੀ ਜਾਵੇਗੀ। ਐਫ ਆਈ ਆਰ ਜਿਹੜੀ ਹੈ ਵੱਖ-ਵੱਖ ਧਾਰਾਵਾਂ ਤਹਿਤ ਦਰਜ ਕਰ ਲਈ ਗਈ ਹੈ ਤੇ ਹੁਣ ਅੱਗੇ ਦੀ ਕਾਰਵਾਈ ਹੋਵੇਗੀ, ਗ੍ਰਿਫਤਾਰੀ ਜਿਹੜੀ ਹੈ ਉਹ ਕੀਤੀ ਜਾਵੇਗੀ। ਜਿਸ ਦਾ ਵੀ ਕਸੂਰ ਨਿਕਲਦਾ ਹੈ ਉਸ ਤੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਕੀਤੀ ਜਾਵੇਗੀ। ਸੋ ਇਸ ਤੋਂ ਪਹਿਲਾਂ ਵੀ ਦੱਸੇ ਕਿ ਕਈ ਮਾਮਲਿਆਂ ਦੇ ਵਿੱਚ ਜੋ ਹੈ ਆਪ ਆਗੂ ਜਿਹੜਾ ਹੈ ਗ੍ਰਿਫਤਾਰ ਹੁੰਦੇ ਹੋਏ ਜਾਂ ਫਿਰ ਐਫ ਆਈ ਆਰ ਹੁੰਦੀ ਨਜ਼ਰ ਆਈ ਸੀਗੀ, ਲੇਕਿਨ ਹੁਣ ਆਪ ਵਿਧਾਇਕ ਕੁਲਵੰਤ ਬਾਜ਼ੀਗਰ, ਜੋ ਕਿ ਸ਼ੁਤਰਾਨਾ ਹਲਕੇ ਤੋਂ ਵਿਧਾਇਕ ਨੇ, ਉਹਨਾਂ ਦੇ ਉੱਤੇ ਇਹ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ। ਹੁਣ ਜਿਹੜੀ ਪੁਲਿਸ ਹੈ ਉਹ ਜਾਂਚ ਦੇ ਵਿੱਚ ਜੁਟ ਚੁੱਕੀ ਹੈ। ਹਰਿਆਣਾ ਦੇ ਕੈਥਲ ਦੇ ਵਿੱਚ ਦੱਸੇ ਕਿ ਇਹ ਪੂਰਾ ਮਾਮਲਾ ਹੋਇਆ ਸੀਗਾ। ਹਰਿਆਣਾ ਦੇ ਕੈਥਲ ਦੇ ਵਿੱਚ ਜਾ ਕੇ ਹੀ ਉਸ ਬੰਦੇ ਨੂੰ ਅਗਵਾ ਕੀਤਾ ਗਿਆ, ਗੁਰਚਰਨ ਨੂੰ ਅਗਵਾ ਕੀਤਾ ਗਿਆ। ਪੂਰਾ ਮਾਮਲਾ ਦੱਸੇ ਕਿ ਸਰਪੰਚੀ ਚੋਣਾਂ ਦੇ ਨਾਲ ਜੁੜਿਆ ਹੋਇਆ ਹੈ। ਸਰਪੰਚੀ ਚੋਣਾਂ ਨੂੰ ਲੈ ਕੇ ਕੋਈ ਇਹਨਾਂ ਦੀ ਰੰਜਿਸ਼ ਚੱਲ ਰਹੀ ਸੀਗੀ ਤੇ ਜਿਸ ਕਾਰਨ ਰੰਜਿਸ਼ ਦੇ ਚੱਲਦਿਆਂ ਹੀ ਗੁਰਚਰਨ ਨੂੰ ਅਗਵਾ ਕੀਤਾ ਗਿਆ, ਉਸ ਦੇ ਹੱਥ ਪੈਰ ਤੋੜ ਦਿੱਤੇ ਗਏ ਤੇ ਜਿਸ ਤੋਂ ਬਾਅਦ ਹੁਣ ਪੀੜਤ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਸੋ ਇੱਥੇ ਵੇਖ ਸਕਦੇ ਹੋ ਕਿ ਇਲੈਕਸ਼ਨ ਦੇ ਕਾਰਨ ਜੋ ਹੈ, ਚੋਣਾਂ ਦੇ ਕਾਰਨ ਉੱਥੇ ਜੋ ਹੈ ਹਾਰ ਬਰਦਾਸ਼ਤ ਨਹੀਂ ਹੋਈ। ਤਾਂ ਇੱਥੇ ਪੀੜਤ ਨੇ ਦੱਸਿਆ ਹੈ ਕਿ ਉਸਨੇ ਸਰਪੰਚੀ ਦੀ ਚੋਣ ਲੜੀ ਸੀਗੀ, ਉਸ ਦੇ ਦੌਰਾਨ ਇੱਥੇ ਵਿਧਾਇਕ ਦੇ ਭਰਾ ਦੇ ਨਾਲ ਉਹਨਾਂ ਦਾ ਕੋਈ ਦੱਸੇ ਕਿ ਮਸਲਾ ਹੋ ਗਿਆ ਸੀਗਾ, ਤਾਂ ਜਿਸ ਤੋਂ ਬਾਅਦ ਇਹ ਗੱਲ ਬਰਦਾਸ਼ਤ ਨਹੀਂ ਹੋਈ ਆਪ ਵਿਧਾਇਕ ਨੂੰ, ਤਾਂ ਜਿਸ ਕਾਰਨ ਉਹਨਾਂ ਨੇ ਹੁਣ ਹਮਲਾ ਕਰਵਾ ਦਿੱਤਾ। ਪੀੜਤ ਦੇ ਵੱਲੋਂ ਇਹ ਸਾਰੇ ਇਲਜ਼ਾਮ ਲਗਾਏ ਗਏ ਨੇ, ਵੱਡੇ ਖੁਲਾਸੇ ਇਸ ਪੀੜਤ ਦੇ ਵੱਲੋਂ ਕੀਤੇ ਗਏ ਨੇ ਆਪ ਵਿਧਾਇਕ ਕੁਲਵੰਤ ਬਾਜ਼ੀਗਰ ਨੂੰ ਲੈ ਕੇ। ਉਹਨਾਂ ਦੇ ਦੋਵਾਂ ਪੁੱਤਰਾਂ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਹਮਲਾ ਕੀਤਾ ਗਿਆ, ਅਗਵਾ ਕਰਕੇ ਉਸ ਦੀ ਕੁੱਟਮਾਰ ਕੀਤੀ ਗਈ, ਲੱਤਾਂ ਤੋੜ ਦਿੱਤੀਆਂ ਗਈਆਂ, ਤਾਂ ਹੁਣ ਉਹ ਨਰਵਾਣਾ ਹਸਪਤਾਲ ਦੇ ਵਿੱਚ ਦਾਖਲ ਹੈ ਕੈਥਲ ਦੇ। ਸੋ ਕਿਸ ਤਰੀਕੇ ਪੂਰਾ ਘਟਨਾਕ੍ਰਮ ਹੋਇਆ, ਕੀ ਕੁਝ ਖੁਲਾਸੇ ਪੀੜਤ ਦੇ ਵੱਲੋਂ ਕੀਤੇ ਗਏ ਨੇ, ਉਹ ਪੂਰੀ ਗੱਲ ਤੁਹਾਨੂੰ ਸੁਣਾਵਾਂਗੇ ਤੇ ਨਾਲ ਹੀ ਨਾਲ ਪੁਲਿਸ ਦੇ ਵੱਲੋਂ ਜੋ ਬਿਆਨ ਦਿੱਤਾ ਗਿਆ ਹੈ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸਰ, ਮੇਰਾ ਨਾਮ ਗੁਰਚਰਨ ਆ। ਇੱਕ ਸਾਲ ਪਹਿਲਾਂ ਨਾ ਇਲੈਕਸ਼ਨਾਂ ਦਾ ਰੌਲਾ ਸੀ ਸਾਡਾ ਐਮਐਲਏ ਦੇ ਨਾਲ, ਤੇ ਸਵੇਰੇ ਅਸੀਂ ਕੋਈ ਕੰਮ ਗਏ ਸੀ, ਮੈਂ ਤੇ ਮੇਰਾ ਦੋਸਤ ਸੀ ਅੰਗਰੇਜ਼। ਵਾਪਸ ਅਸੀਂ ਆ ਰਹੇ ਸੀ, ਸਾਡੇ ਵਿੱਚ ਚਾਰ ਬੰਦਿਆਂ ਨੇ ਅੱਗੇ ਗੱਡੀ ਮਾਰੀ ਤੇ ਸਾਨੂੰ ਚੱਕ ਲਿਆ। ਚਲੋ, ਉਹਨਾਂ ਨੇ ਮੇਰੀ ਪਿਸਟਲ ਕੰਨ ਤੇ ਲਾ ਲਈ, ਚੱਕ ਕੇ ਮੈਨੂੰ ਗੱਡੀ 'ਚ ਬਿਠਾ ਲਿਆ, ਮੇਰੀਆਂ ਅੱਖਾਂ ਬੰਨ੍ਹ ਲਈਆਂ, ਹੱਥ ਬੰਨ੍ਹ ਲਏ। ਲੈ ਕੇ ਆ ਰਹੇ ਸੀ, ਰਸਤੇ 'ਚ ਮੈਨੂੰ ਇੱਥੇ ਲੈ ਆਏ ਨਰਵਾਣੇ ਦੇ ਕੋਲ। ਮੈਂ ਉਹਨੂੰ ਪੁੱਛਿਆ ਵੀ ਰੌਲਾ ਕੀ ਹੈ, ਮੈਨੂੰ ਦੱਸੋ। ਉਹ ਕਹਿੰਦੇ ਤੂੰ ਤੈਨੂੰ ਦੱਸ ਦਿਆਂ, ਤੂੰ ਉੱਥੇ ਅੱਗੇ ਚੱਲ। ਚਲੋ, ਜਦੋਂ ਲੈ ਆਏ ਮੈਨੂੰ ਉਹਨੇ ਰਸਤੇ ਦੇ ਵਿੱਚੋਂ ਫਿਰ ਰਾਹ- ਉੱਥੇ ਨਹਿਰ ਦੇ ਉੱਪਰ ਲਾਹ ਲਿਆ। ਲਾਹ ਕੇ ਉਹਨੇ ਮੇਰੇ ਹੱਥ ਬੰਨੇ, ਅੱਖਾਂ ਬੰਨੀਆਂ ਸੀ। ਇੱਕ ਬੰਦੇ ਨੇ ਗੰਨ ਕੱਢੀ, ਇੱਕ ਬੰਦੇ ਨੇ ਵੀਡੀਓ ਕਾਲ ਲਾਈ ਇੱਕ ਬੰਦੇ ਨੂੰ, ਅੱਖਾਂ ਮੇਰੀਆਂ ਖੁਲਵਾਤੀਆਂ। ਵਿੱਚ ਤਿੰਨ ਬੰਦੇ ਬੋਲੇ, ਇੱਕ ਤੇ ਐਮਐਲਏ ਦਾ ਮੁੰਡਾ ਸੀ ਅਹ, ਗੁਰਮੀਤ ਉਰਫ ਵਿੱਕੀ ਰਾਮ, ਇੱਕ ਹਰਜੀਤ ਸੀ, ਇੱਕ ਹਰਦੀਪ ਸਰਪੰਚ ਸੀ, ਅਹ, ਇੱਕ ਸਤਪਾਲ ਸੀ। ਇਹਨਾਂ ਦਾ ਇੱਕ ਤਾਂ ਸਤਪਾਲ ਦੀ ਮੈਂ ਉਹ ਨਿਸ਼ਾਨਦੇਹੀ ਕਰਵਾਉਣੀ ਸੀ ਅੱਜ, ਉਹਨੇ ਜ਼ਮੀਨ ਦੇ ਉੱਪਰ ਕਬਜ਼ਾ ਕੀਤਾ ਹੋਇਆ। ਉਹ ਕਹਿੰਦਾ ਲੈ ਹੁਣ ਨਿਸ਼ਾਨਦੇਹੀ ਕਿਵੇਂ ਕਰਾਏਗਾ, ਅੱਜ ਮੈਂ ਦੱਸਦਾ ਆ। ਇੱਕ ਕੱਲ ਸਰ ਗਾਣਾ ਵੀਡੀਓ, ਗੁਲਾਬ ਸਿੱਧੂ ਦਾ ਗਾਣਾ ਆਇਆ ਸੀ, ਕਹਿੰਦੇ ਸਰਪੰਚ ਕੁੱਟਣਾ, ਉਹ ਤੇ ਇੱਕ ਵੀਡੀਓ ਬਣਾਈ ਸੀ ਕੱਲ ਮੈਂ ਮੁੰਡਿਆਂ ਨੇ ਬਣਾ ਕੇ ਪਾਤੀ ਸੀ। ਉਹ ਦੋ ਸਰਪੰਚ ਕਹਿੰਦੇ ਕੁਲਵੰਤ ਰਾਮ ਤੇ ਇੱਕ ਉਹ ਹਰਦੀਪ ਸਿੰਘ, ਉਹ ਕਹਿੰਦੇ ਹੁਣ ਦੇਖਦੇ ਹਾਂ ਸਰਪੰਚ ਕਿਵੇਂ ਕੁੱਟਦਾ ਆ। ਵਿੱਕੀ ਦਾ ਮੁੰਡਾ- ਜਿਹੜਾ ਵਿੱਕੀ ਸੀ, ਉਹ ਕਹਿੰਦਾ ਹੁਣ ਡੈਡੀ ਦੇ ਖਿਲਾਫ ਤੂੰ ਕੋਈ ਵੀਡੀਓ ਪਾਏਗਾ ਐਮਐਲਏ ਦੇ ਖਿਲਾਫ? ਤੇ ਮੈਂ ਕਿਹਾ ਵੀਡੀਓ ਮੈਂ ਕੋਈ ਖਿਲਾਫ ਤਾਂ ਪਾਈ ਨਹੀਂ ਆ, ਜੋ ਰਿਕਾਰਡ ਤੁਹਾਡਾ ਹੈਗਾ ਮੈਂ ਤਾਂ ਰਿਕਾਰਡ ਦੱਸਿਆ ਲੋਕਾਂ ਨੂੰ, ਜੋ ਸੱਚ ਆ ਉਹ ਦੱਸਿਆ ਆ। ਅਗਰ ਤੁਹਾਨੂੰ ਬੁਰਾ ਲੱਗਦਾ ਤਾਂ ਭਾਈ ਤੁਸੀਂ ਰਾਜੀਨਾਮਾ ਕਰ ਲਓ ਲੋਕਾਂ ਨਾਲ ਜਾ ਕੇ। ਉਹਨਾਂ ਨੇ ਕਿਹਾ ਨਹੀਂ, ਹੁਣ ਤੂੰ ਵੀਡੀਓ ਪਾਏਗਾ ਤਾਂ ਫਿਰ ਤੈਨੂੰ ਦੱਸਦੇ ਆ। ਦੂਜਾ ਮੁੰਡਾ ਨਾਲ ਦੀ ਨਾਲ ਹੀ ਬੋਲ ਪਿਆ, ਹਰਜੀਤ, ਉਹ ਕੀ ਸੀ ਉਹਦਾ ਨਾਮ, ਅਹ ਛੋਟੇ ਮੁੰਡੇ ਦਾ ਨਾਮ ਹਰਜੀਤ। ਹਰਜੀਤ ਕਹਿੰਦਾ ਕਹਿੰਦਾ ਕੋਈ ਨਹੀਂ, ਇਹਨੂੰ ਗੋਲੀ ਮਾਰੋ, ਇਹਨੂੰ ਅਸੀਂ ਦੱਸਦੇ ਹਾਂ ਕਿਵੇਂ ਬੋਲਦਾ ਹੈ। ਜਾਣੀ ਕਿ ਫਿਰ ਮੈਂ ਉਹਨਾਂ ਨੂੰ ਕਹਿ ਦਿੱਤਾ, ਤੁਸੀਂ ਮੈਨੂੰ ਗੋਲੀ ਮਾਰ ਦਿਓ, ਪਰ ਮੈਂ ਤੁਹਾਡਾ ਰਾਜੀਨਾਮਾ ਨਹੀਂ ਕਿਸੇ ਵੀ ਹਾਲ 'ਚ ਕਰਾਂਗਾ। ਇੱਕ ਪਿੱਛੋਂ ਇੱਕ ਕੁਲਵੰਤ ਬੋਲਿਆ ਸਰਪੰਚ, ਕਹਿੰਦਾ ਇਹਦੀਆਂ ਲੱਤਾਂ ਤੋੜ ਦਿਓ, ਇਹਦੇ ਹੱਥ ਤੋੜ ਦਿਓ, ਇਹਨੂੰ ਤੁਰਨ ਜੋਗਾ ਨਾ ਛੱਡੋ, ਫਿਰ ਅਸੀਂ ਦੇਖਦੇ ਹਾਂ ਕਿਵੇਂ ਆਰਟੀਆਈ ਪਾਉਂਦਾ, ਕਿਵੇਂ ਨਿਸ਼ਾਨਦੇਹੀਆਂ ਕਰਵਾਉਂਦਾ ਆ। ਸਤਪਾਲ ਦਾ ਦੁਬਾਰਾ ਫਿਰ ਬਿਆਨ ਉਹਨੇ ਬੋਲਿਆ, ਕਹਿੰਦਾ ਇਹਨੂੰ ਅੱਜ ਨਿਸ਼ਾਨਦੇਹੀ ਕਰਵਾਉਣ ਜੋਗਾ ਨਹੀਂ ਛੱਡਣਾ, ਜੋ ਮਰਜ਼ੀ ਹੋ ਜੇ ਇਹਨੂੰ ਜਾਨ ਤੋਂ ਮਾਰ ਦਿਓ। ਤੇ ਸਰ ਜਦੋਂ ਉਹਨਾਂ ਨੇ ਫਿਰ ਮੈਨੂੰ ਉੱਥੇ ਫੜ ਕੇ ਰਾੜਾਂ ਮੇਰੇ ਲੱਤਾਂ ਤੇ ਮਾਰੀਆਂ, ਮੇਰੀਆਂ ਲੱਤਾਂ ਤੋੜੀਆਂ ਪਹਿਲਾਂ। ਜਦੋਂ ਲੱਤਾਂ ਤੋੜੀਆਂ ਤੇ ਫਿਰ ਉਹ ਜ਼ੋਰ ਦੀ ਮੇਰੀ ਚੀਕ ਨਿਕਲੀ ਤੇ ਨਾਲ ਨਾਲ ਖੇਤਾਂ 'ਚ ਕੰਮ ਕਰਦੇ ਸੀ ਬੰਦੇ, ਉਹਨਾਂ ਬੰਦਿਆਂ ਨੇ ਆ ਕੇ ਫਿਰ ਮੈਨੂੰ ਉੱਥੋਂ ਅ, ਜਦੋਂ ਭੱਜ ਗਏ ਨੇ ਤੇ ਫਿਰ ਉਹ ਗੱਡੀ ਵਾਲੇ ਉੱਥੋਂ ਭੱਜ ਗਏ, ਦੌੜ ਗਏ। ਫਿਰ ਆ ਕੇ ਚਲੋ ਪੁਲਿਸ ਵਾਲਿਆਂ ਨੇ ਉੱਥੇ ਪੁਲਿਸ ਨੂੰ ਫੋਨ ਕੀਤਾ, ਪੁਲਿਸ ਆਈ। ਪਰ ਮੈਂ ਇੱਕ ਲਾਸਟ ਬਿਆਨ ਸਰ ਮੇਰਾ ਜ਼ਰੂਰ ਰੱਖਿਓ, ਮੈਂ ਕੁਲਵੰਤ ਸਿੰਘ ਐਮਐਲਏ ਨੂੰ ਇੱਕ ਵਾਰੀ ਯਾਦ ਕਰਵਾ ਦਾਂ, ਬਹੁਤ ਵੱਡੀ ਗਲਤੀ ਕੀਤੀ ਆ ਕੁਲਵੰਤ ਸਿੰਘ, ਤੂੰ ਮੇਰੀਆਂ ਲੱਤਾਂ ਤੋੜ ਕੇ, ਤੇਰੇ ਵਾਸਤੇ ਇਹ ਚੰਗੀ ਗੱਲ ਸੀ ਤੂੰ ਮੈਨੂੰ ਜਾਨ ਤੋਂ ਮਾਰ ਦਿੰਦਾ। ਹੁਣ ਤੂੰ ਇਹ ਹਿਸਾਬ ਲਾ ਲਈ, ਤੂੰ ਮਰਿਆ ਸੱਪ ਇੱਕ ਹਿਸਾਬ ਦਾ ਗਲ ਪਾ ਲਿਆ, ਤੇਰੀਆਂ ਮੈਂ ਕੁਲਾਂ ਉਹ ਉਤਾਰ ਦਾਂਗਾ, ਤੂੰ ਯਾਦ ਰੱਖੇਗਾ, ਤੇਰੀਆਂ ਆਉਣ ਵਾਲੀਆਂ ਨਸਲਾਂ ਯਾਦ ਰੱਖਣਗੀਆਂ ਕਿ ਵੀ ਲੱਤ ਕਿਹਦੀ ਕਿਵੇਂ ਤੋੜੀ ਦੀ ਆ। ਕੋਈ ਗੱਲ ਨਹੀਂ, ਮੈਂ ਤੈਨੂੰ ਕਿਹਾ ਸੀ ਮੈਨੂੰ ਸਿਰੋਂ ਮਾਰੀ, ਤੂੰ ਸਿਰੋਂ ਨਹੀਂ ਮਾਰਿਆ, ਮੇਰੀਆਂ ਲੱਤਾਂ ਟੁੱਟੀਆਂ ਅਜੇ, ਜਾਂ ਤੇਰੇ ਬੰਦੇ ਕੱਚੇ ਸੀ ਭੱਜ ਗਏ ਉਹ, ਜਾਂ ਮੈਨੂੰ ਛੱਡ ਗਏ। ਹੁਣ ਤੂੰ ਇਹ ਦੇਖ, ਕਹਿੰਦਾ ਤੇਲ ਦੇਖ ਤੇ ਤੇਲ ਦੀ ਧਾਰ ਦੇਖ। ਕੋਈ ਗੱਲ ਨਹੀਂ, ਜ਼ਿਆਦਾ ਸਮਾਂ ਨਹੀਂ ਆ, ਤੁਰ ਮੈਂ ਫਿਰ ਬੁਲਾਂਗਾ। ਜ਼ੁਬਾਨ ਮੇਰੀ ਅਜੇ ਵੀ ਚੱਲਦੀ ਆ, ਹੱਥ ਮੇਰਾ ਅਜੇ ਵੀ ਚੱਲਦਾ, ਲਿਖਣਾ ਮੈਨੂੰ ਅਜੇ ਵੀ ਆਉਂਦਾ, ਮੇਰੇ ਹੱਥ ਨਹੀਂ ਟੁੱਟੇ, ਮੇਰੀਆਂ ਲੱਤਾਂ ਟੁੱਟੀਆਂ ਨੇ, ਲੱਤਾਂ ਦਾ ਕੋਈ ਵੈਲਿਊ ਨਹੀਂ ਇੱਥੇ। ਇੱਥੇ ਕੰਮ ਕਲਮ ਦਾ ਆ, ਕਲਮ ਮੈਂ ਅਜੇ ਵੀ ਚਲਾ ਲਾਂਗਾ, ਪਰ ਯਾਦ ਰੱਖੀ ਤੇਰੀਆਂ ਨਸਲਾਂ ਯਾਦ ਰੱਖਣਗੇ ਕਿ ਲੱਤ ਕਿਹਦੀ ਕਿਵੇਂ ਤੋੜੀ ਦੀ ਆ।
जिस टाइम आपको उठा के ले आए, कितने बंदे थे जी और कहाँ से उठाए जी आपको?
ਚਾਰ ਬੰਦਿਆਂ ਨੇ ਮੈਨੂੰ ਖਰਕਾਂ ਤੋਂ ਚੱਕਿਆ ਜੀ। ਚਾਰ ਬੰਦੇ ਸੀ, ਚਾਰਾਂ ਬੰਦਿਆਂ ਦੇ ਕੋਲ ਦੋ ਦੇ ਕੋਲ ਤਾਂ ਪਿਸਟਲਾਂ ਸੀ, ਇੱਕ ਦੇ ਕੋਲ ਕਿਰਪਾਨ ਸੀ, ਇੱਕ ਦੇ ਕੋਲ ਰਾਡ ਸੀ। ਉਹ ਰਾਡ ਉਹਨਾਂ ਨੇ ਮੇਰੇ ਲੱਤਾਂ ਤੇ ਮਾਰੀ ਹੈ।
आपका कौन सा गांव है जी?
ਮੇਰਾ ਗਾਂਵ ਚਿੱਚੜ ਵਾਲਾ ਹੈ ਜੀ, ਐਮਐਲਏ ਦਾ ਹੀ ਪਿੰਡ ਹੈ ਉਹ। ਐਮਐਲਏ ਨਾਲ ਪਹਿਲਾਂ ਸਾਡੀ ਰੰਜਿਸ਼ ਹੈ। ਐਮਐਲਏ ਨੇ ਆਪਣੇ ਭਰਾ ਨੂੰ ਸਰਪੰਚ ਬਣਾਇਆ ਸੀ, ਉਹ ਮੈਂ ਹਾਈ ਕੋਰਟ ਤੋਂ ਖਾਰਜ ਕਰਵਾਤਾ ਸੀ। ਐਮਐਲਏ ਦੀਆਂ ਖਾਸੀ ਸਾਰੀਆਂ ਰਿਕਾਰਡਿੰਗਾਂ ਨੇ ਜਿਹੜੀਆਂ ਮੈਂ ਵਾਇਰਲ ਕੀਤੀਆਂ ਨੇ ਮੀਡੀਆ ਦੇ ਵਿੱਚ, ਮੇਰੇ ਫੇਸਬੁੱਕ ਪੇਜ ਤੇ ਤੁਸੀਂ ਦੇਖ ਸਕਦੇ ਹੋ। ਕਈ ਵਾਰ ਉਹਨੇ ਮੈਨੂੰ ਧਮਕੀ ਦਿੱਤੀ ਹੈ ਵੀ ਮੈਂ ਤੈਨੂੰ ਮਰਵਾ ਦਾਂਗਾ, ਜੇ ਕਰ ਦਾਂਗਾ। ਔਰ ਅੱਜ ਇੱਕ ਪਹਿਲਾਂ ਉਹਨੇ ਇੱਕ ਮਾਸਟਰ ਸਤਵੀਰ ਚੰਦ ਦੇ ਉੱਪਰ ਹਮਲਾ ਕਰਵਾਇਆ ਆ, ਹੁਣ ਦੂਜਾ ਉਹਨੇ ਹਮਲਾ ਮੇਰੇ ਤੇ ਕਰਵਾਤਾ ਆ। ਪਰ ਕੋਈ ਗੱਲ ਨਹੀਂ, ਹੁਣ ਅਗਲਾ ਹਮਲਾ ਉਹਨੇ ਹੀ ਕਰਾਉਣ ਜੋਗਾ ਰਹੇਗਾ।
MLA के साथ आपका क्या अ, रंजिश चल रही है?
ਜੀ, ਐਮਐਲਏ ਨੇ ਆਪਣੇ ਭਰਾ ਨੂੰ ਧੱਕੇ ਨਾਲ ਸਰਪੰਚ ਬਣਾਇਆ ਸੀ, ਉਹ ਅਸੀਂ ਖਾਰਜ ਕਰਵਾਤਾ ਸੀ ਹਾਈ ਕੋਰਟ ਤੋਂ। ਐਮਐਲਏ ਦੀਆਂ ਫਿਰ ਵੀਡੀਓ ਐਸਐਸਪੀ ਦੀਆਂ ਜਾਂ ਏਡੀਸੀ ਦੀਆਂ ਉਹ ਮੈਂ ਵਾਇਰਲ ਕਰਤੀਆਂ, ਐਮਐਲਏ ਦੀਆਂ ਗਾਲਾਂ ਕੱਢਦੇ ਦੀਆਂ ਵੀਡੀਓ ਉਹ ਮੈਂ ਵਾਇਰਲ ਕੀਤੀਆਂ ਹੋਈਆਂ ਨੇ। ਐਮਐਲਏ ਨੇ ਪਹਿਲਾਂ ਸਾਡੇ ਤੇ ਤਿੰਨ ਚਾਰ ਪਰਚੇ ਨਜਾਇਜ਼ ਕਰਵਾਏ ਨੇ, ਅਸੀਂ ਜੇਲ੍ਹ 'ਚ ਰਹਿ ਕੇ ਆਏ ਹਾਂ। ਇੱਥੇ ਜਿੰਨੇ ਮੁੰਡੇ ਖੜੇ ਨੇ ਸਾਰਿਆਂ ਦੇ ਉੱਪਰ ਐਮਐਲਏ ਦੇ ਉੱਪਰ ਪਰਚਾ ਕਰਵਾ ਰੱਖਿਆ ਹੈ। ਸਾਡੇ ਪਿੰਡ ਨੂੰ ਬੜਾ ਗੁੰਮਰਾਹ ਕਰ ਰਿਹਾ, ਉਹ ਡਰਾ ਰਿਹਾ ਆ। ਹੁਣ ਉਹਨੇ ਮੇਰੇ ਦੇ ਉੱਪਰ ਹਮਲਾ ਕਰਵਾਇਆ, ਮੇਰੇ ਨਾਲ ਕੰਪਰੋ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਰਾਜੀਨਾਮਾ ਨਹੀਂ ਕਰਦਾ ਉਹਦੇ ਨਾਲ, ਨਾ ਮੈਂ ਉਹਨੇ ਮੈਨੂੰ ਪੈਸੇ ਦੇਣ ਦੀ ਵੀ ਅਹ, ਕ- ਕੋਸ਼ਿਸ਼ ਕੀਤੀ, ਨਾ ਮੈਨੂੰ ਉਹਦੇ ਪੈਸੇ ਚਾਹੀਦੇ, ਨਾ ਮੈਨੂੰ ਉਹਦੇ ਨਾਲ ਰਾਜੀਨਾਮਾ ਚਾਹੀਦਾ ਆ। ਮੈਂ ਕਾਨੂੰਨ ਦੀ ਲੜਾਈ ਲੜ ਰਿਹਾ ਉਹ ਮੈਂ ਲੜਾਂਗਾ, ਕੋਈ ਗੱਲ ਨਹੀਂ।
पुलिस भी यहाँ कार्रवाई के लिए आई थी,
ਹਾਂ, ਪੁਲਿਸ ਕਾਰਵਾਈ ਲਈ ਆਈ ਆ, ਪੁਲਿਸ ਆਪਣਾ ਕੰਮ ਕਰ ਰਹੀ ਆ।
तो किसी को गिरफ्तार करने की बात आई है सामने कोई अभी तक?
ਸਰ ਅਜੇ ਅ, ਦੇਖ ਰਹੇ ਨੇ, ਜੇ ਐਫ ਆਰ ਜਦੋਂ ਕੱਟੇਗੀ ਉਦੋਂ ਪਤਾ ਲੱਗੇਗਾ, ਅਜੇ ਤੱਕ ਐਫ ਆਰ ਲਾਂਚ ਨਹੀਂ ਹੋਈ। ਇਹ ਹੁਣ ਮੇਰੀਆਂ ਲੱਤਾਂ ਤੁਸੀਂ ਦੇਖ ਲਓ, ਉਹਨਾਂ ਨੇ ਤੋੜਤੀਆਂ ਨੇ, ਪਰ ਕੋਈ ਗੱਲ ਨਹੀਂ।
कल हमारे पास एक कंप्लेंट आई थी किडनैपिंग से रिलेटेड कंप्लेंट थी, तो उसी के ऊपर कंप्लेंट के ऊपर हमारी तरफ से एफ I R register की गई है, जो कि एक सौ पंद्रह, एक सौ छब्बीस, एक सौ चालीस दो, तीन सौ इक्यावन दो और सिक्सटी वन बी एन एस के अंदर में एफ I R register की गई है, साथ में आर्म्स एक्ट लगा है। अ, बाकी इसमें आगे इन्वेस्टिगेशन चल रही है, जिस तरीके से फैक्ट्स आएंगे उस हिसाब से कार्रवाई की जाएगी। अ, इसमें आठ लोगों के नाम है, जिसमें अ, अ, चार अननोन लोग हैं। उसके अलावा अ, एक कुलवंत सिंह एम एल ए जो पंजाब के हैं, उनके उनके दो बेटों के अगेंस्ट, उसके अलावा।